ਦੁਨੀਆ ਸਭ ਤੋਂ ਸੋਹਣਾ, ਸਭ ਤੋਂ ਸੋਹਣਾ ਦੇਸ਼ ਪਤਾ ਕਿਹੜਾ? ਸਾਡਾ ਦੇਸ਼ ਪੰਜਾਬ।
ਇਹ ਵੀਡੀਓ ਨੂੰ ਕਈ ਹਜ਼ਾਰ ਮਿਲੀਅਨ ਵਿਊਜ਼ ਆਉਣੇ ਚਾਹੀਦੇ ਨੇ। ਕਿਉਂ? ਕਿਉਂਕਿ ਮੈਂ ਤੁਹਾਨੂੰ ਦਿਖਾਉਣ ਲੱਗਿਆ ਪੰਜਾਬ, ਪੰਜਾਬ ਕੀ ਚੀਜ਼ ਆ। ਤੁਸੀਂ
ਹਾਂਜੀ ਵੀ, ਸਤਿ ਸ੍ਰੀ ਅਕਾਲ ਪੰਜਾਬੀਓ। ਅੱਜ ਮਿਲਾਉਣੇ ਤੁਹਾਨੂੰ ਸਭ ਤੋਂ ਪਹਿਲਾਂ ਪੰਜਾਬ ਦੇ ਉਹ ਯੋਧੇ ਜਿਹੜੇ ਹੈਂਡੀਕੈਪਡ ਹੁੰਦਿਆਂ ਹੋਇਆਂ ਵੀ ਦੱਬ ਕੇ ਮਿਹਨਤਾਂ ਕਰ ਰਹੇ ਆ। ਤੇ ਆਜੋ ਸਭ ਤੋਂ ਪਹਿਲਾਂ ਤੁਹਾਨੂੰ ਮਿਲਾਉਣਾ ਮਿਹਨਤੀ ਯੋਧਿਆਂ ਨਾਲ। ਵਾਹ ਜੀ ਵਾਹ, ਮਿਹਨਤ ਹੈ ਤੇਰੀ ਭਾ। ਹੱਥ ਪੈਰ ਹੁੰਦਿਆਂ ਹੋਇਆਂ ਵੀ ਆਪਾਂ ਰੱਬ ਨਾਲ ਸ਼ਿਕਾਇਤਾਂ ਹੀ ਕਰਦੇ ਆਂ, ਸ਼ਿਕਵੇ ਹੀ ਕਰਦੇ ਆਂ ਤੇ ਸ਼ੁਕਰਾਨਾ ਤੇ ਕਦੀ ਕੀਤਾ ਹੀ ਨਹੀਂ ਰੱਬ ਦਾ। ਤੇ ਆਹ ਵੀਰ ਵੇਖੋ, ਮਿਹਨਤਾਂ ਕਰਦੇ ਰੱਬ ਦਾ ਸ਼ੁਕਰ, ਤਾਂ ਜੋ ਆਉਣ ਵਾਲੀਆਂ ਓਲੰਪਿਕ ਗੇਮਾਂ LA America 2028 'ਚ ਆਪਣੇ ਵੱਧ ਤੋਂ ਵੱਧ ਪੰਜਾਬੀ ਜਾ ਸਕਣ। ਮਿਹਨਤ ਕਰੀਏ ਦੱਬ ਕੇ ਤੇ ਬੱਚੇ ਵੱਧ ਤੋਂ ਵੱਧ ਆਪਣੇ ਪੰਜਾਬੀ ਜਾਣ ਓਲੰਪਿਕ 'ਚ, ਵੱਧ ਤੋਂ ਵੱਧ ਗੋਲਡ ਮੈਡਲ ਲੈ ਕੇ ਆਉਣ, ਕਿੰਨਾ ਵਧੀਆ ਲੱਗੂਗਾ ਨਾ। ਤੇ ਕੁਝ ਵੀਰ ਬਹੁਤ ਮਿਹਨਤ ਕਰਾ ਰਹੇ ਆ ਜਿਹੜੇ, ਉਹਨਾਂ ਦਾ ਵੀ ਧੰਨਵਾਦ ਆ। ਤੇ ਜਿਨ੍ਹਾਂ ਨੇ ਬੱਚੇ ਤੇ ਤੋਰੇ ਆ, ਬਜ਼ੁਰਗ ਵੀ, ਨੌਜਵਾਨ ਪੀੜ੍ਹੀ ਵੀ ਬਹੁਤ ਮਿਹਨਤ ਵੱਲ ਤੋਰੀ ਆ। ਤੇ ਉਹਨਾਂ 'ਚੋਂ ਮੇਨ ਹੈਗੇ ਜਿਵੇਂ ਕਿ ਪਿੰਕਾ ਜਰਗ, ਹੋਰ ਵੀ ਮੇਰੇ ਵੀਰ ਕਾਫੀ, ਜਿਨ੍ਹਾਂ ਦੇ ਮੈਨੂੰ ਨਾਂ ਤੇ ਨਹੀਂ ਪਤਾ, ਤੇ ਚਲੋ ਆਈਡੀਆਂ ਨਾਲ ਹੀ ਮੈਂਸ਼ਨ ਆ ਇੰਸਟਾ ਦੀ। ਤੇ ਇਹਨਾਂ ਦੀਆਂ ਵੀਡੀਓ ਵੇਖਿਆ ਕਰੋ, ਮੋਟੀਵੇਟ ਹੋਇਆ ਕਰੋ ਇਹਨਾਂ ਦੀਆਂ ਵੀਡੀਓ ਵੇਖ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਬੜੇ ਸਤਿਕਾਰਯੋਗ ਅਸੀਂ ਬੇਨਤੀ ਕਰਦੇ ਹਾਂ ਵੀ ਸਾਡੇ ਨੇੜੇ ਤੇੜੇ ਦੇ ਪਿੰਡਾਂ ਦੇ, ਮੁੱਲਾਂਪੁਰ ਦਾਖਾ ਦੇ ਜਿਹੜੇ ਨੇੜੇ ਤੇੜੇ ਦੇ 5-10 ਕਿਲੋਮੀਟਰ ਦੇ ਨੇੜੇ ਪਿੰਡ ਆ, 0 ਤੋਂ ਲੈ ਕੇ 15 ਸਾਲ ਦੇ ਜਿੰਨੇ ਬੱਚੇ ਆ, ਅਸੀਂ ਉਹਨਾਂ ਨੂੰ ਇਸ ਪਾਰਕ ਦੇ ਵਿੱਚ ਫ੍ਰੀ ਟ੍ਰੇਨਿੰਗ
ਕੇ ਮਿਹਨਤ ਕਰਾਉਂਦੇ ਆ, ਮਿਹਨਤ ਦੇ ਟਿਪਸ ਦੱਸਦੇ ਆ ਵੀ ਇਦਾਂ ਕਰੋ, ਇਦਾਂ ਕਰੋ। ਤੇ ਬਹੁਤ ਵਧੀਆ ਚੀਜ਼ਾਂ ਜਿਹੜੀਆਂ ਪ੍ਰਮੋਟ ਕਰ ਰਹੇ ਆ। ਤੇ ਇਹਦੇ ਨਾਲ ਨਸ਼ਾ ਵੀ ਜਿਹੜੇ ਗੱਭਰੂ ਛੱਡ ਰਹੇ ਆ, ਮਿਹਨਤ ਵੱਲ ਜਾਣਗੇ ਤੇ ਨਸ਼ਾ ਆਪੇ ਹੀ ਛੱਡਣਗੇ। ਤੇ ਆਜੋ ਤੁਹਾਨੂੰ ਮਿਲਾਉਂਦੇ ਆ ਕੁਝ ਪੰਜਾਬ ਦੇ ਦਾਨੀ ਸੱਜਣਾਂ ਨਾਲ, ਜਿਨ੍ਹਾਂ ਨੇ ਬੱਚਿਆਂ ਲਈ, ਲੋੜਵੰਦ ਬੱਚਿਆਂ ਲਈ ਬੂਟਾਂ ਦਾ ਲੰਗਰ ਲਾਇਆ। ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਗਰਾਊਂਡ ਦੇ ਵਿੱਚ ਖੜੇ ਆ, 11 ਕੁ ਵਜੇ ਦਾ ਟਾਈਮ ਹੋਣਾ। ਸੋ ਯਾਰ, ਆਪਾਂ ਨੂੰ ਇੱਕ ਰੱਬੀ ਰੂਹ ਆਈ ਸੀਗੀ ਮਿਲਣ ਗਰਾਊਂਡ ਦੇ ਵਿੱਚ। ਸੋ ਬੂਟਾਂ ਦੀ ਸੇਵਾ ਆਈ ਆ ਆਪਣੇ ਕੋਲੇ ਗਰਾਊਂਡ ਦੇ ਵਿੱਚ, ਬੱਚਿਆਂ ਵਾਸਤੇ ਸ਼ੂ ਆਏ ਆ। ਤੁਹਾਨੂੰ ਪਤਾ ਵੀ ਆਪਾਂ ਕਿਸੇ ਵੀ ਭਰਾ ਭੈਣ
ਵਧੀਆ ਕਾਰਜ ਕੀਤਾ ਇੱਕ। ਕਈ ਬੱਚੇ ਚਲੋ ਸਹੀ ਗੱਲ ਮਿਹਨਤ ਲਾਉਂਦੇ ਆ, ਉਹਨਾਂ ਤੋਂ ਪ੍ਰੋਪਰ ਚੀਜ਼ਾਂ ਨਹੀਂ ਹੁੰਦੀਆਂ ਮਿਹਨਤ ਲਾਉਣ ਲਈ, ਜਿਵੇਂ ਕਿ ਬੂਟ, ਨਿੱਕਰਾਂ, ਟੀ-ਸ਼ਰਟਾਂ। ਵਧੀਆ ਕੰਮ ਕਰ ਰਹੇ ਆ ਤੇ ਬਹੁਤ ਬਹੁਤ ਮਨ ਨੂੰ ਖੁਸ਼ੀ ਹੁੰਦੀ ਆ। ਚਲੋ ਹੋਰ ਵੀ ਵੀਰ ਭਰਾ ਵੀਡੀਓ ਵੇਖਣਗੇ ਤੇ ਅੱਗੇ ਆਉਣਗੇ। ਬਹੁਤ ਵਧੀਆ ਉਪਰਾਲਾ ਲੱਗਾ। ਤੇ ਆਹ ਵੀਰ ਹੋਣਾਂ ਵੀ ਦੇਸੀ ਘਿਓ ਦਾ ਲੰਗਰ ਲਾਇਆ ਬੱਚਿਆਂ ਲਈ।
ਵਾਹ ਜੀ ਵਾਹ, ਮਿਹਨਤ ਆ ਤੇਰੀ ਭਾ। ਇੰਨੇ ਵਧੀਆ ਕਾਰਜ ਹੋਣ ਲੱਗ ਪਏ ਪੰਜਾਬ 'ਚ, ਪਰ ਆਪਾਂ ਵੀਡੀਓ ਜਿਹੜੀਆਂ ਇਹ ਘੱਟ ਵੇਖਣੀਆਂ ਤੇ ਦੂਜੀਆਂ ਵੀਡੀਓ ਵੱਲ ਆਪਣਾ ਜ਼ਿਆਦਾ ਧਿਆਨ ਆ। ਇਹ ਵੀ ਬਹੁਤ ਵਧੀਆ ਕਾਰਜ ਆ। ਤੇ ਇੱਕ ਵੀਰ ਨੇ, ਚਲੋ ਆਹ ਵੀ ਵੀਰ ਆ, ਇਹਨੇ ਵੀ, ਇਹ ਵੀ ਬਹੁਤ ਵਧੀਆ ਕਾਰਜ ਕਰ ਰਿਹਾ। ਇਹਨੇ ਆਪਣੇ ਮਤਲਬ ਫੇਸਬੁੱਕ ਦੀ ਕਮਾਈ ਉਹਦੀ ਤੇ ਉਹ ਸਾਰੀ ਉਹਨੇ ਮਤਲਬ ਲੋੜਵੰਦ ਕੁੜੀ ਲਈ ਦਹੇਜ ਦਿੱਤਾ। ਨਾਲ ਕਬੱਡੀ ਪਲੇਅਰ ਆ, ਇਹ ਵੀ ਵੇਖੋ, ਇਹਨੇ ਵੀ ਬਹੁਤ ਵਧੀਆ ਕਾਰਜ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕੁਛ ਕੁ ਦਿਨ ਪਹਿਲਾਂ, ਕੱਲ੍ਹ ਪਰਸੋਂ ਮੈਂ ਇੱਕ ਸਕਰੀਨਸ਼ਾਟ ਪਾਇਆ ਸੀਗਾ ਕਿ ਜਿਹੜੇ ਆਪਾਂ ਨੂੰ ਫੇਸਬੁੱਕ ਦੇ ਜ਼ਰੀਏ ਪੈਸੇ ਆਉਂਦੇ ਆ, ਉਹ ਸੇਵਾ ਦੇ ਜ਼ਰੀਏ ਆਪਾਂ ਲਾ ਦਿੰਨੇ ਆ। ਉਹਨਾਂ ਨੂੰ ਨਾ ਤਾਂ ਮੈਂ ਹੱਥ ਲਾਉਣਾ ਤੇ ਨਾ ਹੀ ਅੱਜ ਤੱਕ ਆਪਾਂ ਸੇਵਾ ਦਾ ਕੋਈ ਪੈਸਾ ਵੀ ਟੱਚ ਕੀਤਾ। ਬਿਨਾਂ ਪੈਸਿਆਂ ਤੋਂ ਆਪਣੇ ਗਰਾਊਂਡ ਦੇ ਵਿੱਚ ਸੇਵਾ ਚੱਲਦੀ ਆ। ਸੋ ਆਪਣੇ ਕਿਸੇ ਲੋੜਵੰਦ ਭੈਣ ਨੂੰ, ਜਾਣੀ ਕਿ ਮੈਰਿਜ ਆ ਲੋੜਵੰਦ ਭੈਣ ਦਾ ਵਿਆਹ, ਉਹ ਜਿੰਨੇ ਆਪਾਂ ਨੂੰ ਫੇਸਬੁੱਕ ਨੇ ਪੈਸੇ ਦਿੱਤੇ ਸੀਗੇ, ਮੈਂ ਤੁਹਾਨੂੰ ਵਿਖਾਉਂਦਾ। ਆਹ ਸਕਰੀਨਸ਼ਾਟ ਪਾਇਆ ਹੋਇਆ ਫੇਸਬੁੱਕ ਤੇ ਵੀ ਤੁਸੀਂ ਦੇਖ ਸਕਦੇ ਆ। 9000 ਦੇ ਤਕਰੀਬਨ, 9000 ਦੇ ਆਸੇ-ਪਾਸੇ ਆਪਾਂ ਨੂੰ ਪੈਸੇ ਆਏ ਸੀ, 4-5 ਰੁਪਏ ਉੱਪਰ।
ਤੇ ਇਦਾਂ ਦੇ ਯੋਧੇ ਉੱਠਣਗੇ ਪੰਜਾਬ 'ਚ ਤੇ ਪੰਜਾਬ ਦਾ ਤੇ ਆਪੇ ਭਲਾ। ਵਾਹਿਗੁਰੂ ਜੀ ਮਿਹਰ ਕਰਨ ਇਹਨਾਂ ਵੀਰਾਂ ਤੇ, ਤੇ ਇਦਾਂ ਹੀ ਬਲ ਬਖਸ਼ਣ ਤੇ ਸੱਚੇ ਦਿਲੋਂ ਹੋ ਕੇ ਬੱਚੇ ਮਿਹਨਤਾਂ ਕਰਨ ਤੇ ਅੱਗੇ ਵਧ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਵੀਡੀਓ ਚੰਗੀ ਲੱਗੀ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਤੁਹਾਡੇ ਲਈ ਇਦਾਂ ਦੀਆਂ ਵੀਡੀਓ ਲੈ ਕੇ ਆਉਂਦੇ ਹੀ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।